ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਿੰਘਾਂ ਵਾਲੇ ਦੇ ਵਿੱਚ। ਸਿੰਘਾਂ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਮੋਗੇ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ। 5-4 ਕਿਲੋਮੀਟਰ ਦੀ 7 ਦੀ ਦੂਰੀ ਪੈਂਦੀ ਹੋਊਗੀ ਮੋਗੇ ਤੋਂ ਸਿੰਘਾਂ ਵਾਲੇ ਪਿੰਡ ਨੂੰ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸਿੰਘਾਂ ਵਾਲੇ ਤੋਂ ਮੋਠਾਂ ਵਾਲੀ ਨੂੰ ਜਿਹੜੀ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਮੋੜ ਦੇ ਉੱਤੇ ਬਾਈ ਹੁਣਾਂ ਦਾ ਬਿਲਕੁਲ ਘਰ ਆ। ਉਹ ਤੁਸੀਂ ਬਾਈ ਹੁਣਾਂ ਨਾਲ ਫੋਨ ਤੇ ਰਾਬਤਾ ਕਾਇਮ ਕਰ ਲਿਓ, ਤੁਹਾਨੂੰ ਅੱਗੋਂ ਕੈਚ ਕੀਤਾ ਜਾਊਗਾ ਮਿੱਤਰੋ। ਲੋਕੇਸ਼ਨ ਜਿਹੜੀ ਤੇ ਖੜੇ ਹੋਏ ਆ ਤੁਹਾਨੂੰ ਦੱਸ ਦਿੱਤੀ ਆ, ਸਥਾਨ ਜਿਸ ਤੇ ਘਰ ਦੇ ਵਿੱਚ ਮੈਂ ਮੌਜੂਦ ਆ ਉਹ ਵੀ ਦੱਸ ਦਿੱਤਾ ਵਾ। ਹੁਣ ਵੀਡੀਓ ਦੀ ਤਰੀਕ ਨੋਟ ਕਰ ਲਓ ਮਿੱਤਰੋ, 9 ਤਰੀਕ 8ਵਾਂ ਮਹੀਨਾ 2025 ਅੱਜ, ਔਰ ਰਖੜੀ ਦਾ ਪਵਿੱਤਰ ਤਿਉਹਾਰ ਆ ਅੱਜ ਮਿੱਤਰੋ, ਤੇ ਉਸ ਤਿਉਹਾਰ ਵਾਲੇ ਦਿਨ ਆਪਾਂ ਵੀਡੀਓ ਕਵਰ ਕਰ ਰਹੇ ਆ ਪਿੰਡ ਸਿੰਘਾਂ ਵਾਲੇ ਦੇ ਵਿੱਚੋਂ। ਹੁਣ ਆਪਾਂ ਜਿਸ ਘਰ ਦੇ ਵਿੱਚ ਮੌਜੂਦ ਆ ਉਸ ਬਾਈ ਦੇ ਬਾਰੇ ਜਾਣਦੇ ਆ, ਕਿਹੜੇ ਘਰੇ ਇਹ ਗਾਂ ਖੜੀ ਹੈ, ਕਿੰਨਵਾਂ ਸੂਆ, ਕੀ ਰੇਟ ਆ। ਆਓ ਮਿਲਦੇ ਆ ਬਾਈ ਨੂੰ, ਕਰਾਉਣਾ ਤੁਹਾਡੀ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਆ ਜੀ, ਵਧੀਆ।
ਸਿਹਤਾਂ ਪਰਿਵਾਰ ਵੀਰੇ?
ਬਸ ਚੜ੍ਹਦੀ ਕਲਾ ਜੀ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਮੇਰਾ ਨਾਂ ਜੀ ਪਿੰਡ ਦੇ ਵਿੱਚ ਬੀਕਾ ਸ਼ਰਮਾ ਕਹਿੰਦੇ ਜੀ, ਡੈਰੀ ਵਾਲਾ।
ਮੀਕਾ ਸ਼ਰਮਾ।
ਬੀਕਾ ਸ਼ਰਮਾ ਡੈਰੀ ਵਾਲਾ।
ਮੀਕਾ ਸ਼ਰਮਾ ਡੈਰੀ ਵਾਲਾ।
ਹਾਂਜੀ ਹਾਂ।
ਅੱਛਾ ਮੀਕੇ ਬਾਈ, ਗਾਂ ਵੇਚਣੀ ਇੱਕ ਹਨਾ ਵੱਡੇ ਬਾਈ ਆਪਾਂ? ਇਹ ਕਿੰਨਵਾਂ ਸੂਆ ਸੂੰਦੀ ਆ ਬ੍ਰਦਰ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਣੀ ਆ ਜੀ।
ਤੀਜਾ ਸੂਆ ਇਹਨੇ ਐਤਕੀ ਸੂਣਾ ਵਾ। ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਹਾਂਜੀ, ਤੀਜਾ। ਇਹਦਾ ਜੀ ਇੱਕ ਹਫ਼ਤਾ ਬਾਕੀ ਆ।
ਇੱਕ ਹਫਤਾ ਹਜੇ ਸੂਣ ਦੇ ਵਿੱਚ ਬਾਕੀ ਆ।
ਹਾਂਜੀ ਹਾਂਜੀ।
ਅੱਛਾ, ਕ੍ਰਾਸ ਪਣ ਦੇ ਵਿੱਚ ਆ ਗਈ ਹਨਾ?
ਹਾਂਜੀ ਹਾਂਜੀ।
ਠੰਡੀ ਸੀਲ ਆ ਉਂਝ ਵੱਡੇ ਬਾਈ?
ਪੂਰੀ ਠੰਡੀ ਸੀਲ ਆ ਜੀ, ਗਰਮੀ ਗੁਰਮੀ ਬਹੁਤ ਘੱਟ ਮੰਨਦੀ ਆ। ਆ ਵੇਖ ਲਓ ਸਾਹਮਣੇ ਬਿਨਾਂ ਪੱਖੇ ਤੋਂ ਫੜੀ ਆ।
ਜਾਤ ਦੀ ਨਸਲੀ ਚੰਗੀ ਆ।
ਮਾੜਾ ਮੋਟਾ ਹੀ ਹੋਵੇ।
ਅੱਛਾ, ਦੁੱਧ ਕਿੰਨਾ ਵੀਰੇ ਚੋਇਆ ਕੰਡੇ ਵਾਲਾ ਜਿਹੜਾ ਚੋਇਆ ਹੋਇਆ?
ਪਿਛਲੇ ਦੂਜੇ ਸੂਏ ਜੀ ਇਹਨੇ 22 ਲੀਟਰ ਦੁੱਧ ਦਿੱਤਾ ਸੀ ਪੀਕ ਲੈਵਲ ਤੇ।
ਵੀ 22 ਲੀਟਰ 20 ਕਿਲੋ ਕੰਡੇ ਤੇ ਚੜਾਉਂਦੀ ਰਹੀ ਆ।
ਹਾਂਜੀ ਹਾਂਜੀ।
ਚੋਣ ਚਾਣ ਚੰਗਾ ਲੱਗਾ ਬਾਈ?
ਹਾਂਜੀ, ਪੂਰੀ ਧਾਰ ਵਧੀਆ ਪੋਲੀ ਆ ਜੀ।
ਤੇ ਕੋਈ ਹੱਥੀ ਚੋ ਲਵੇ ਕੋਈ ਮਾੜਾ ਹਾਲ ਛਾਲ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਟੀਕਾ ਭਰਾਇਆ ਐਤਕੀ ਵੀਰੇ?
ਇਹਦੇ ਟੀਕਾ ਭਰਾਇਆ ਜੀ।
ਚੰਗਾ ਭਰਾਇਆ ਹੋਇਆ ਬਾਈ?
ਹਾਂ, ਟੀਕਾ ਵਧੀਆ ਭਰਾਇਆ ਵਾ।
ਠੀਕ ਆ ਵੱਡੇ ਬਾਈ। ਅੱਛਾ, ਇਹਦਾ ਰੇਟ ਕੀ ਕੀਤਾ ਵੱਡੇ ਬਾਈ? ਤੇ 82,000 ਰੁਪਏ ਮੁੱਲ, ਮਾਣ ਤਾਣ ਹੋ ਜਾਊਗਾ ਵਿੱਚੋਂ ਬਾਈ?
ਰੇਟ 82,000 ਮੁੱਲ ਕਰਦੇ ਆ। ਕਰ ਦਾਂਗੇ, ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਠੀਕ ਆ ਵੀਰੇ, ਤੋਰੀਂ ਮਾੜੀ ਜੀ, ਖੋਲੀਂ ਭਰਾ ਜੀ ਇਹਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਸੂਣ ਵਾਲੀ ਆ ਕਰਮਾਂ ਵਾਲੀ, ਰੰਗ ਬਾਜ ਦੇ ਵਿੱਚ ਮੰਨ ਲਓ ਜਿਵੇਂ ਫਿੱਕੇ ਪਣ ਦੇ ਵਿੱਚ ਕਾਲਾ ਡੱਬਾ ਰੰਗ ਆ ਜਾਂਦਾ ਕਰਮਾਂ ਵਾਲੀ ਦਾ, ਔਰ ਕ੍ਰੋਸ ਪਣ ਦੇ ਵਿੱਚ ਪੈਂਦੀ ਆ। ਜਿਵੇਂ ਮੈਂ ਥੱਲੋਂ ਥੱਲੋਂ ਬਹੁਤ ਸੋਹਣੀ ਆ, ਵੇਖ ਸਕਦੇ ਆ ਮਿੱਤਰੋ ਤੁਸੀਂ, ਔਰ ਜਿੰਨੀ ਹੈਗੀ ਆ ਲੇਵੇ ਲੂਵੇ ਤੇ ਖਰੀ ਆ। ਠੀਕ ਆ ਬਾਈ। ਅੱਛਾ ਵੀਰੇ, ਥੋੜਾ ਜਿਹਾ ਲੰਗ ਮਾਰਦੀ ਹੈ ਨਾ?
ਨਹੀਂ ਨਹੀਂ, ਲੰਗ ਲੁੰਗ ਕੋਈ ਨਹੀਂ ਵੀਰੇ, ਲੰਗ ਲੁੰਗ ਜਮਾ ਹੀ ਨਹੀਂਗਾ ਭੋਰਾ ਵੀ।
ਠੀਕ ਆ, ਠੀਕ ਆ ਬਾਈ, ਠੀਕ ਆ। ਉਹ ਵੇਖਣ ਨੂੰ ਲੱਗਦੀ ਹੈ ਨਾ?
ਹਾਂ ਹਾਂ, ਵੇਖਣ ਨੂੰ ਉੱਚਾ ਥਾਂ, ਉੱਚਾ ਨੀਵਾਂ ਥਾਂ ਜਾ ਵੀਰੇ।
ਹਾਂ ਹਾਂ, ਠੀਕ ਆ ਬਾਈ, ਠੀਕ ਆ, ਓਕੇ ਆ। ਠੀਕ ਆ। ਸੀਲ ਠੰਡੀ, ਹੱਥ ਹੁੱਥ ਲਵਾ ਲੈਂਦੀ ਵੀਰੇ?
ਹਾਂਜੀ ਹਾਂ।
ਅੱਛਾ, ਐ ਹੱਥ ਉੱਤੇ ਪਿੰਡੇ ਤੇ ਫਿਰਾ ਲੈਂਦੀ ਬਾਈ?
ਹਾਂਜੀ ਹਾਂਜੀ ਹਾਂਜੀ।
ਹਾਂ, ਮਾੜਾ ਜਿਹਾ ਲਾ ਦੀ ਵੀਰੇ ਥਣ ਦੇ ਵੇਲੇ ਤੁਹਾਨੂੰ। ਠੀਕ ਆ ਬਾਈ, ਓਕੇ ਬਾਈ, ਠੀਕ ਆ। ਬਸ ਲੈ ਵੀ ਦੀ ਪਿੱਛੋਂ ਦਿਖਾ ਦਈਏ ਬਾਈ ਇੱਕ ਵਾਰੀ। ਲੈ ਵੀ ਹੁਣ ਦਰਸ਼ਕ ਵੀਰੋ ਕੱਲਾ ਕੱਲਾ ਅੰਗ ਚੈੱਕ ਕਰ ਲਓ ਇਹਦਾ। ਇਹ ਹੈਗੀ ਤੀਜਾ ਸੂਆ ਗਾਂ, ਮੂੰਹ ਤੋਂ ਲੈ ਲਓ ਕ੍ਰੋਸ ਪਣ ਦੇ ਵਿੱਚ ਆ, ਮਦਰੀ ਡੋਲ ਦੇ ਵਿੱਚ ਆ। ਲੇਵੇ ਭਾਂਡੇ ਵਾਲੇ ਪੱਖ ਤੋਂ ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਮੰਨ ਲਓ ਵੀ ਦਰਮਿਆਨਾ ਸਾਈਜ਼ ਦੇ ਵਿੱਚ ਗਾਂ ਬਾਹਲੀ ਚੰਗੀ ਹੁੰਦੀ ਆ। ਕਹਿੰਦੇ ਜਿੰਨੀ ਗਾਂ ਛੋਟੇ ਪਣ ਦੇ ਵਿੱਚ ਆਉਂਦੀ ਆ ਨਾ, ਉਨੀ ਗਾਂ ਦੀ ਚਵਾਈ ਓਕੇ ਰਹਿੰਦੀ ਆ। ਲੇਵੇ ਦੀ ਬਣਤਰ ਪੱਟਾਂ ਦੇ ਸੰਨ ਵਾਲਾ ਵਾ ਕਰਮ ਵਾਲੇ ਨੂੰ, ਫਿਟਿੰਗ ਲੇਵੇ ਦੀ ਕਮਾਲ ਆ, ਸੂਲ ਨੂੰ ਟੱਚ ਲੇਵਾ ਤਾਂ ਨੂੰ ਹੁੰਦਾ। ਹਜੇ ਹਫਤਾ ਬਾਕੀ ਆ, ਬਣ ਚੰਗੀ ਜਾਂਦੀ ਆ। 22 ਲੀਟਰ ਤੇ 20 ਕਿਲੋ ਦੁੱਧ ਕੰਡੇ ਵਾਲਾ। ਥਣ ਤੁਸੀਂ ਦੇਖ ਲਓ, ਬਹੁਤ ਸੋਹਣਾ ਲੱਗਾ ਹੋਇਆ ਕਰਮ ਵਾਲੀ ਨੂੰ। ਲੈ ਵੀ ਰੇਟ ਇਹਦਾ ਬਾਈ ਨੇ ਰੱਖਿਆ 82,000 ਰੁਪਏ ਨਾ ਵੀਰੇ?
ਹਾਂਜੀ, 82,000।
82,000 ਰੁਪਿਆ ਰੇਟ ਆ, ਵਿੱਚੋਂ ਮਾਣ ਤਾਣ ਹੋ ਜੂਗਾ। ਹੁਣ ਬਈ ਮੀਕੇ ਨੰਬਰ ਦੱਸੀ ਆਪਦਾ ਵੀਰੇ।
97814 50422।
ਜੀ। ਇੱਕ ਵਾਰੀ ਹੋਰ ਬੋਲ ਦੀਂ ਵੀਰੇ।
97814 50422।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਮੀਕੇ ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਹੈਗਾ ਵਾ ਜਿਹੜਾ ਸਿੰਘਾਂ ਵਾਲਾ, ਜ਼ਿਲ੍ਹਾ ਹੈਗਾ ਵਾ ਬਾਈ ਨੂੰ ਮੋਗਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਮੋਠਾਂ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ।